ਸਾਡੇ ਪਿੰਡ 'ਚ ਤਾਂ ਕੋਈ ਕੰਮ ਨਹੀਂ ਹੋਇਆ, ਸਾਡਾ ਕੰਮ ਨਹੀਂ ਹੋਇਆ ਜਮਾ। ਹਾਂ।
ਐਤਕੀ ਤਾਂ ਕਿਸੇ ਨੂੰ ਪੁੱਛ ਕੇ ਦੇਖ ਲੈ, ਕੋਈ ਤੈਨੂੰ ਸੱਚ ਹੀ ਨਹੀਂ ਦੱਸੂਗਾ।
ਅੱਛਾ, ਤੁਸੀਂ ਤਾਂ ਸੱਚ ਦੱਸ ਦਿਓ।
ਹੈ, ਅਸੀਂ ਤਾਂ ਅਕਾਲੀ ਦਲ ਨੂੰ ਪਾਵਾਂਗੇ।
ਅੱਛਾ ਅੱਛਾ। ਕਿਵੇਂ ਆ ਮਾਹੌਲ?
ਮਾਹੌਲ ਬਾਈ ਅਕਾਲੀ ਦਲ ਨੂੰ ਪਾਵਾਂਗੇ ਵੋਟ। ਇਹ ਝਾੜੂ ਵਾਲਿਆਂ ਨੇ ਕੋਈ ਕੰਮ ਨਹੀਂ ਕੀਤਾ।
ਨਸ਼ੇ ਬਾਰੇ ਥੋੜਾ ਜਿਹਾ ਦੱਸਿਓ ਪਿੰਡਾਂ ਦਾ, ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਨਸ਼ੇ ਦਾ ਇੱਧਰ ਮਾਹੌਲ ਕਿਵੇਂ ਆ?
ਨਸ਼ਾ ਫੁੱਲ ਹੈ ਬਾਈ, ਫੁੱਲ ਹੈ ਜਮਾ ਨਸ਼ਾ।
ਲੱਖੇ ਤੋਂ ਉਮੀਦ ਹੈ ਵੀ ਜੇ ਉਹ ਜਿੱਤਦੇ ਨੇ, ਪਾਰਲੀਮੈਂਟ 'ਚ ਜਾਂਦੇ ਨੇ, ਇਹਨਾਂ ਸਾਰੇ ਮਸਲਿਆਂ ਦੇ ਉੱਪਰ ਆਪਦੀ ਆਵਾਜ਼ ਬੁਲੰਦ ਕਰਨਗੇ?
ਬਿਲਕੁਲ ਉਮੀਦ ਹੈਗੀ ਆ ਵੀਰ ਜੀ।
ਹੈ ਜੀ।
ਹਵਾ ਕਿਹਦੇ ਵੱਲ ਆ?
ਹਵਾ ਤਾਂ ਜੀ ਦੋਵੇਂ ਪਾਸੇ ਹੋਇਆ ਹੈ। ਕਾਂਗਰਸ ਬੰਨੀ ਵੀ ਹੈਗੀ ਹੈ ਤੇ ਤੱਕੜੀ ਵਾਲਿਆਂ ਬੰਨੀ ਵੀ ਹੈ, ਦੋ ਪਾਸੇ ਹੀ ਹੈ।
ਝਾੜੂ ਵਾਲਿਆਂ ਦੀ ਤਾਂ ਅਸਲੀ ਕਾਂਗਰਸ ਦੀ ਹੈ।
ਹਾਂ।
ਦੇਖੋ ਜੀ, ਸਾਡੇ ਵਾਸਤੇ ਵਧੀਆ, ਦੂਜੀ ਫਰੀ ਚ ਦਿੰਦੇ, ਇਹ ਫਰੀ ਜਾਂਦੇ, ਦਾਣਾ ਦਾਣਾ ਖਰੀਦਿਆ ਜਾਂਦਾ। 80% ਸਾਰੀ ਸਰਕਾਰ ਤੇ ਫਰਕ ਪੈ ਗਿਆ, ਕੋਈ ਰਿਸ਼ਵਤ ਨਹੀਂ ਮੰਗ ਰਿਹਾ। ਰਜਿਸਟਰੀ ਕਰਾ ਲਓ, ਕੋਈ ਕਰਾ ਲਓ, ਕੋਈ ਮਰਜ਼ੀ ਕਰਾ ਲਓ।
ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਲੋਕ ਸਭਾ ਹਲਕਿਆਂ ਦੀ ਸਿਆਸੀ ਹਵਾ ਕਿਹਦੇ ਵੱਲ ਆ ਤੇ ਕਿਹੜੇ ਹਲਕੇ ਦੇ ਵਿੱਚ ਕੌਣ ਮੂਹਰੇ ਲੰਘ ਰਿਹਾ, ਕੌਣ ਪਿੱਛੇ ਰਹਿ ਰਿਹਾ ਤੇ ਕਿੰਨਾਂ ਦੇ ਸਿੰਗ ਫਸੇ ਹੋਏ ਆ, ਇਹਨਾਂ ਸਾਰੇ ਸਿਆਸੀ ਸਮੀਕਰਨਾਂ ਤੇ ਚਰਚਾ ਕਰ ਰਹੇ ਆ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ। ਲੋਕ ਸਭਾ ਬਠਿੰਡਾ ਦੇ ਵਿੱਚ ਖੜੇ ਆ ਤੇ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ Jawharke। Jawharke ਬੜਾ ਵੱਡਾ ਪਿੰਡ ਹੈ, ਇਤਿਹਾਸਕ ਪਿੰਡ ਹੈ ਤੇ ਇੱਥੇ ਮੈਂ ਦੇਖ ਰਹੀ ਸੀ, ਲੰਘ ਰਹੀ ਸੀ ਕਿ ਹੁਣੇ ਤੋਂ ਹੀ ਪਾਰਟੀਆਂ ਨੇ ਆਪੋ ਆਪਣੇ ਨਿਸ਼ਾਨ ਲਾਤੇ ਵੀ ਭਾਈ ਇੱਥੇ ਸਾਡਾ ਪੋਲਿੰਗ ਲੰਗੜਾ, ਇੱਥੇ ਫਲਾਨੇ ਦਾ ਪੋਲਿੰਗ ਲੰਗੜਾ, ਤੇ ਕਾਂਗਰਸ ਵਾਲਿਆਂ ਨੇ ਝੰਡੇ ਲਾਤੇ ਆ। ਉਧਰ ਸਾਰਿਆਂ ਦੇ ਪੋਸਟਰ ਲੱਗੇ ਪਏ, ਇੱਧਰ ਬਜ਼ੁਰਗ ਤਾਸ਼ ਖੇਡੀ ਜਾਂਦੇ ਆ। ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਵਧੀਆ ਜੀ, ਵਧੀਆ। ਇੱਧਰ ਹੋ ਜਾਓ ਜੀ, ਫਿਰ ਆਪਾਂ ਥੋੜੀ ਜਿਹੀ ਗੱਲ ਕਰ ਲਈਏ। ਕਿਵੇਂ ਆ? ਮੈਂ ਦੇਖਿਆ ਹੁਣੀ ਲਾ ਤੇ ਨਿਸ਼ਾਨ, ਹਲੇ 5-4 ਦਿਨ ਪਏ ਆ।
ਇਹਦਾ ਨਿਸ਼ਾਨ ਫਿਰ ਪਾਰਟੀਆਂ ਵਾਲਿਆਂ ਨੇ ਲਾਏ ਆ ਨਾ।
ਹਾਂ,
ਪਾਰਟੀਆਂ ਵਾਲੇ ਤਾਂ ਫਿਰ ਲਾਉਂਦੀ ਆ ਨਿਸ਼ਾਨ ਤਾਂ।
ਕੀ ਲੱਗ ਰਿਹਾ, ਕਿਹਦੀ ਹਵਾ ਵੱਧਦਾ, ਕਿਹਦਾ ਜ਼ੋਰ?
ਹਵਾ ਦਾ ਯਾਰ ਕੋਈ ਨਹੀਂ ਪਤਾ ਲੱਗ ਰਿਹਾ ਇੱਥੇ, ਕੁਛ ਨਹੀਂ ਹਿਸਾਬ ਚ ਨਹੀਂ ਆ ਰਹੀ ਗੱਲ। ਦੇਖੋ ਹਵਾ ਤਾਂ ਹੁਣ 4 ਤਰੀਕ ਹੀ ਦੱਸੂਗੀ ਵੀ ਕਿਹਦੀ ਹਵਾ ਹੈ, ਕਿਹਦਾ ਕੁਛ ਹੈ।
ਉਹ ਵੀ ਅੰਦਾਜ਼ਾ ਜਾਂ ਫਿਰ ਵੀ ਕੋਈ ਲੱਗ ਜਾਂਦਾ ਹੁੰਦਾ ਆਪਾਂ ਨੂੰ ਇਕੱਠ ਤੋਂ ਅੰਦਾਜ਼ਾ।
ਐਤਕੀ ਨਹੀਂ ਪਤਾ ਲੱਗਦਾ ਐਤਕੀ ਨਹੀਂ ਪਤਾ ਲੱਗਦਾ।
ਹੈ,
ਐਤਕੀ ਤਾਂ ਕਿਸੇ ਨੂੰ ਪੁੱਛ ਕੇ ਦੇਖ ਲੈ, ਕੋਈ ਤੈਨੂੰ ਸੱਚ ਹੀ ਨਹੀਂ ਦੱਸੂਗਾ।
ਅੱਛਾ, ਤੁਸੀਂ ਤਾਂ ਸੱਚ ਦੱਸ ਦਿਓ।
ਹੈ, ਅਸੀਂ ਤਾਂ ਅਕਾਲੀ ਦਲ ਨੂੰ ਪਾਵਾਂਗੇ।
ਅੱਛਾ ਅੱਛਾ। ਤੇ ਚਲੋ ਮੈਂ ਇਹ ਨਹੀਂ ਪੁੱਛਿਆ ਤੁਸੀਂ ਵੋਟ ਕਿਹਨੂੰ ਪਾਓਗੇ।
ਨਹੀਂ
ਜੀ। ਆ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਹੋਰ ਬਾਈ ਜੀ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਥੋੜਾ ਜਿਹਾ ਹੋਰ ਇੱਧਰ ਹੀ ਹੋ ਜਾਓ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਆ ਮਾਹੌਲ?
ਮਾਹੌਲ ਬਾਈ ਅਕਾਲੀ ਦਲ ਨੂੰ ਪਾਵਾਂਗੇ ਵੋਟ ਜੀ। ਇਹ ਝਾੜੂ ਵਾਲਿਆਂ ਨੇ ਕੋਈ ਕੰਮ ਨਹੀਂ ਕੀਤਾ ਜੀ। ਇਹ ਆਪਣੇ ਜਿਹੜੇ ਮਾਨ ਸਾਹਿਬ ਦੇ ਗਰੀਬ ਦੇ ਮੂੰਹ 'ਚੋਂ ਸ਼ਬਦ ਹੀ ਨਹੀਂ ਕੋਈ ਅੱਜ ਤੱਕ ਨਿਕਲਿਆ 2 ਸਾਲਾਂ 'ਚ।
ਜੀ।
ਜੇ ਨਿਕਲਿਆ ਤਾਂ ਆਪਾਂ ਨੂੰ ਦੱਸ ਦੇ ਵੀ ਗਰੀਬ ਦਾ ਨਾਂ ਲੈਤਾ ਇਹਨੇ।
ਜੀ, ਜਿਵੇਂ ਆਪਾਂ ਵੇਖ ਰਹੇ ਹਾਂਗੇ Jawharke ਪਿੰਡ, ਹਾਲਾਂਕਿ ਅਸੀਂ ਸਟੋਰੀ ਦਾ ਕੋਈ ਹੋਰ ਕਰਨ ਆਏ ਸੀ, ਅਸੀਂ ਇੱਧਰੋਂ ਲੰਘ ਰਹੇ ਸੀ, ਸਾਹਮਣੇ ਅਸੀਂ ਦੇਖਿਆ ਮੂਸੇਵਾਲੇ ਦੀ ਉਹ ਜਗ੍ਹਾ ਵੀ ਜਿੱਥੇ ਉਹਨਾਂ ਤੇ ਹਮਲਾ ਹੋਇਆ ਸੀ, ਉਹ ਵੀ ਜਿਉਂ ਦੀ ਤਿਉਂ ਪਈ ਆ, ਉਹਦੇ ਇਨਸਾਫ ਦੀ ਕਿਤੇ ਗੱਲ ਨਹੀਂ ਹੋ ਰਹੀ। ਹੋਰ ਵੀ ਬਹੁਤ ਸਾਰੇ ਮਸਲੇ ਹੈਗੇ ਆ ਜਿਹੜੇ ਛੇੜੇ ਨਹੀਂ ਜਾ ਰਹੇ, ਨਸ਼ੇ ਦਾ ਮੁੱਦਾ ਲੈ ਲਈਏ, ਬੇਅਦਬੀ ਦਾ ਮੁੱਦਾ ਲੈ ਲਈਏ, ਤੇ ਜਦ ਕਿ ਸਰਕਾਰ ਕਹਿੰਦੀ ਹੈ ਕਿ ਸਾਨੂੰ ਸਾਡੇ ਕੰਮਾਂ ਦੇ ਆਧਾਰ ਤੇ ਵੋਟ ਪਾਓ।
ਹਾਂ ਜੀ, ਉਹ ਤਾਂ ਸਾਰੇ ਲੋਕ ਹੀ ਕਹਿੰਦੇ ਆ ਕਿ ਜੇ ਕੰਮ ਕਰਨਗੇ ਕੋਈ ਵੀ ਪਾਰਟੀ ਆ ਤਾਂ ਵੋਟ ਤਾਂ ਉਸੇ ਨੂੰ ਪਊਗੀ।
ਜੀ।
ਤੇ ਉਹਨਾਂ ਨੇ ਕੰਮ ਹੀ ਨਹੀਂ ਕੋਈ ਕੀਤਾ। ਇਹਨਾਂ ਨੇ ਜਿਹੜੇ ਪੋਸਟਰ ਲਗਾਏ ਆ ਉਹਦੀ ਦਿਖਾ ਦਿਓ ਮੈਨੂੰ ਗਰੀਬ ਸ਼ਬਦ ਲਿਖਿਆ ਹੋਵੇ ਕਿਤੇ। ਇਹ ਤਾਂ ਅਕਾਲੀ ਦਲ ਹੀ ਕਰ ਗਈ, ਨਾਲੇ ਉਹ ਜ਼ਿਮੀਂਦਾਰਾਂ ਦੀ ਪਾਰਟੀ ਆ, ਨਾਲੇ ਵਪਾਰੀਆਂ ਦੀ ਹੈਗੀ, ਤੇ ਨਾਲੇ ਸਾਡੇ ਮਜ਼੍ਹਬੀ ਸਿੱਖਾਂ ਦੀ ਪਾਰਟੀ ਆ। ਅਸੀਂ ਤਾਂ ਅਕਾਲੀ ਦਲ ਨੂੰ ਵੋਟ ਪਾਵਾਂਗੇ।
ਇਹ ਤਾਂ ਕਹਿੰਦੇ ਅਸੀਂ ਗਰੀਬ ਲੋਕਾਂ ਲਈ, ਖਾਸ ਕਰਕੇ ਛੋਟੇ ਭਾਈਚਾਰਿਆਂ ਲਈ ਬਹੁਤ ਕੁਝ ਕੀਤਾ।
ਨਾ ਜੀ ਦੱਸੋ।
ਬਿਜਲੀ ਮਾਫ ਕਰਤੀ ਕਹਿੰਦੇ, ਨੌਕਰੀਆਂ ਦੇ ਦਿੱਤੀਆਂ।
ਬਿਜਲੀ ਤਾਂ ਕਿੱਦੇ ਦੀ ਕਰੀ ਜੀ, ਉਹ ਤਾਂ ਸਮਝਦੀ ਇਹਨੇ ਤਾਂ ਬਿਜਲੀ ਦਾ ਲਾਗੂ ਕਰਤੀ। ਉਹਦੀ 400 ਯੂਨਿਟ ਮਾਫ ਸੀ, 400 ਵਿੱਚੋਂ ਬਿੱਲ ਨਹੀਂ ਸੀ ਆਉਂਦਾ। ਹੁਣ 20,000 ਰੁਪਇਆ ਮੇਰੀ ਮਾਂ ਨੂੰ ਬਿੱਲ ਆਇਆ ਜੀ, ਅਸੀਂ ਆਪ ਭਰਿਆ ਬਿੱਲ 20,000 ਰੁਪਏ। ਉਹਨਾਂ ਦੇ ਦੋ ਪੱਖੇ ਚੱਲਦੇ ਹਾਲੇ, ਮੇਰੇ ਚੱਲਦਾ ਜੀ, ਮੈਨੂੰ ਇੰਨਾ ਆਇਆ ਨਹੀਂ ਗਾ, ਉਹਨੂੰ 20,000 ਰੁਪਇਆ ਆ ਗਿਆ। ਦੱਸੋ।
ਨੌਕਰੀ ਵਗੈਰਾ ਮਿਲੀ ਤੁਹਾਡੇ ਪਿੰਡ ਦੇ ਵਿੱਚ? ਕਿੰਨੀ ਕੁ ਮਿਲੀ ਹੈ? ਉਹ ਕਹਿੰਦਾ ਨੌਕਰੀਆਂ ਬੜੀਆਂ ਦੇਤੀਆਂ ਮੈਂ।
ਨੌਕਰੀ ਵਾ ਕੁਛ ਨਹੀਂ ਮਿਲੀ ਜੀ ਕਿਸੇ ਨੂੰ, ਕਿਸੇ ਨੂੰ ਨਹੀਂ ਮਿਲੀ ਜੀ, ਕੋਈ ਨੌਕਰੀ ਨਹੀਂ ਮਿਲੀ, ਕੁਛ ਨਹੀਂ ਮਿਲੀ।
ਕੋਈ ਨੌਕਰੀ ਨਹੀਂ ਇੱਥੇ ਜੀ। ਇਹ ਪਿੰਡਾਂ ਦੀ ਗਰਾਊਂਡ ਰਿਪੋਰਟ ਹੈ, ਜੋ ਜੋ ਜਿੱਦਾਂ ਸਰਕਾਰ ਕਹਿ ਰਹੀ ਹੈ, ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅਸੀਂ ਇੰਨੇ ਕੰਮ ਕਰਵਾਤੇ, ਐਡੇ ਐਡੇ ਫਲੈਕਸ ਬੋਰਡ ਪੋਸਟਰ ਲਾਤੇ, ਪਰ ਗਰਾਊਂਡ ਤੇ ਕੰਮ ਹੋਏ ਆ ਜਾਂ ਨਹੀਂ ਹੋਏ ਉਹ ਲੋਕ ਸੱਥਾਂ 'ਚ ਬੈਠੇ ਜਿਹੜੇ ਦੱਸ ਰਹੇ ਆ ਸਾਨੂੰ। ਇੱਧਰ ਆਪਾਂ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ ਕੀ ਹਾਲ ਨੇ?
ਵਧੀਆ ਭਾਈ, ਵਧੀਆ, ਵਧੀਆ।
ਠੀਕ ਠਾਕ ਹੋ? ਉਹ ਜਿਵੇਂ ਨਾਲ ਵਾਲੇ ਬਾਈ ਜੀ ਨੇ ਦੱਸਿਆ, ਤੇ ਕਿਵੇਂ ਵੇਖ ਰਹੇ ਹੋ ਹੁਣ ਦੇ ਮੁਕਾਬਲੇ ਨੂੰ?
ਅਸੀਂ ਦੇਖਦੇ ਕੁਛ ਨਹੀਂ ਰਹੇ, ਵੋਟ ਅਕਾਲੀ ਦਲ ਨੂੰ ਪਾਵਾਂਗੇ।
ਜੀ।
ਹਾਂ,
ਮਤਲਬ ਅਕਾਲੀ ਦਲ ਦੀ ਚਲੋ ਆਪਾਂ ਗੱਲ ਕਰੀਏ, ਸਰਕਾਰ ਕਹਿ ਰਹੀ ਆ ਵੀ ਅਕਾਲੀ ਦਲ ਨੇ ਲੁੱਟ ਕੇ ਖਾ ਗਿਆ ਅਕਾਲੀ ਦਲ, ਅਕਾਲੀ ਦਲ ਨੇ ਪੰਜਾਬ ਖਤਮ ਕਰਤਾ, ਹੋਰ ਬਹੁਤ ਕੁਝ ਦੋਸ਼ ਲਾ ਰਹੇ ਆ, ਪਰ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਨੇ ਕੰਮ ਬਹੁਤ ਕੀਤੇ ਆ। ਤੁਸੀਂ ਸਾਨੂੰ ਸਾਡੇ ਨਾਲ ਥੋੜ੍ਹੇ ਸਾਂਝੇ ਕਰੋ ਜੀ।
ਬਹੁਤ ਕੀਤੇ ਆ ਜੀ। ਹਾਂ, ਮੋਟਰਾਂ ਦਾ ਰਿਕਾਰਡ ਤੋੜਤਾ, ਦੋ ਵਾਰੀ ਪੱਕੇ ਖਾਲੇ ਬਣਾਤੇ, ਸੂਏ ਬਣਾਤੇ, ਕੀ ਕੀ ਗਿਣਾਈਏ, ਕੁਛ ਇਹ ਚੀਜ਼ ਗੱਡਾ ਬਣਾਤਾ।
ਗਰੀਬਾਂ ਨੂੰ ਸਕੀਮ, ਵਿਆਹ ਸਕੀਮ, ਸ਼ਗਨ ਸਕੀਮ,
ਹਾਂ ਹਾਂ, ਸਗਨਾਂ ਸਕੀਮਾਂ ਬਹੁਤ ਕੁਛ ਦਿੱਤਾ ਜੀ ਅਕਾਲੀ ਦਲ ਨੇ। ਵੋਟ ਅਕਾਲੀ ਦਲ ਨੂੰ ਪਾਵਾਂਗੇ, ਜਿੱਤਿਆਵਾਂਗੇ ਵੀ।
ਜੀ। ਆ ਪਿੱਛੇ ਜੇ ਮੁੱਖ ਮੰਤਰੀ ਭਗਵੰਤ ਮਾਨ ਬਠਿੰਡੇ ਆਏ ਸੀ, ਉਹਨਾਂ ਨੇ ਮੈਂ ਕਹਿੰਦਾ ਵੀ ਆਪਦੀ ਗੱਲਬਾਤ ਘੱਟ ਕੀਤੀ, ਬਾਦਲਾਂ ਨੂੰ ਨਿੰਦਣ ਦੀ ਗੱਲਬਾਤ, ਹਰਸਿਮਰਤ ਕੌਰ ਬਾਦਲ ਨੂੰ ਨਿੰਦਣ ਦੀ ਗੱਲਬਾਤ ਬਹੁਤ ਕੀਤੀ।
ਨਿੰਦਣਾ ਤਾਂ ਇਹਨਾਂ ਦਾ ਕੰਮ, ਨਿੰਦਣਾ ਤਾਂ ਕੰਮ ਹੀ ਆ ਨਾ ਇਹਨਾਂ ਦਾ, ਨਿੰਦਣਾ ਤਾਂ ਕੰਮ ਹੀ ਆ।
ਇਹ 'ਚ
ਇਹਨਾਂ ਕੋਲ ਹੋਰ ਹੈ ਹੀ ਨਹੀਂ ਕੁਛ ਯਾਰ, ਬਾਹਰ ਨਿੰਦਣ ਤੱਕ ਹੈ, ਇੱਕ ਦੂਜੇ ਨੂੰ ਭੰਡੀ ਜਾਂਦੇ ਨੇ।
ਅੱਛਾ, ਨਸ਼ੇ ਬਾਰੇ ਥੋੜਾ ਜਿਹਾ ਦੱਸਿਓ ਪਿੰਡਾਂ ਦਾ, ਤੁਸੀਂ ਪਿੰਡਾਂ 'ਚ ਰਹਿੰਦੇ ਹੋ, ਨਸ਼ੇ ਦਾ ਇੱਧਰ ਮਾਹੌਲ ਕਿਵੇਂ ਆ?
ਨਸ਼ਾ ਫੁੱਲ ਹੈ ਬਾਈ, ਫੁੱਲ ਹੈ ਜਮਾ ਨਸ਼ਾ। ਸਭ ਪੁਲਿਸ ਮਿਲੀ ਹੋਈ ਹੈ, ਕਿਸੇ ਨੂੰ ਕੋਈ ਪੁਲਿਸ ਕਹਿੰਦੀ ਨਹੀਂ ਕੁਛ। ਇੱਕ ਦਿਨ ਫੜ ਕੇ ਲੈ ਜਾਂਦੀ ਹੈ, ਦੂਜੇ ਦਿਨ ਛੱਡ ਦਿੰਦੀ ਹੈ ਅਸਲੀ ਤਾਂ 2 ਘੰਟੇ ਬਾਅਦ ਹੀ ਛੱਡ ਦਿੰਦੇ ਨੇ ਹਾਂ।
ਜੀ। ਜੀ। ਇੱਧਰ ਬਾਪੂ ਜੀ ਕੀ ਹਾਲ ਨੇ?
ਠੀਕ ਹੈ, ਵਧੀਆ।
ਕੀ ਕਹਿੰਦੀਆਂ ਨੇ ਵੋਟਾਂ?
ਵੋਟਾਂ ਕਹਿੰਦੀਆਂ ਮਾਰੋ ਮਾਰ ਕਰਦੀਆਂ ਆ ਗਈਆਂ।
ਅੱਛਾ, ਤਿਆਰ ਹੋ ਜਮਾ?
ਜਮਾਂ ਤਿਆਰ ਆ, ਪਾਵਾਂਗੇ ਪਾ ਤੇਰੇ।
ਹਾਂ, ਹਵਾ ਕਿਹਦੇ ਵੱਲ ਆ?
ਅਕਾਲੀ ਅਕਾਲੀ ਦਲ ਕਿਤੇ ਆਉਣਾ ਸੀ ਤਾਂ।
ਹਾਂ,
ਹੈ ਵੀ ਅਕਾਲੀ, ਪਾਉਂਦੇ ਵੀ ਅਕਾਲੀਆਂ ਨੂੰ ਆ।
ਹਾਂ,
ਸਾਰੀ ਉਮਰ ਲੰਘ ਗਈ ਸਾਡੀ, ਹੁਣ ਵੀ ਇੱਥੇ ਹੀ ਪਾਉਣੀ।
ਸਹੀ ਆ। ਕੋਈ ਖਾਸ ਕੰਮ ਜਿਹੜੇ ਤੁਹਾਨੂੰ ਚੰਗੇ ਲੱਗਦੇ ਹੁਣ ਅਕਾਲੀ ਦਲ ਦੇ, ਬੀਬਾ ਹਰਸਿਮਰਤ ਕੌਰ ਬਾਦਲ ਦੇ?
ਗੱਲ ਸੁਣ ਕਹਿੰਦੇ ਉਹਨੇ ਸਿਆਣੇ ਜੇ ਆਪਦਾ ਮਾਰੂ ਛਾਵੇਂ ਸਿੱਟੂ।
ਜੀ। ਹਾਂ,
ਫਿਰ ਆਪਦੇ ਤਾਂ ਹਣ ਇਹ।
ਹੂੰ।
ਜੇ ਹੁਣ ਹੋਰ ਨੂੰ ਪਾ ਲਾਂਗੇ, ਇੱਥੇ ਮੁਸਲਮਾਨ ਆ ਗਿਆ, ਉਹ ਆਪਣੇ ਕੰਮ ਕਰੂ ਚੰਗੇ।
ਹੂੰ, ਹੂੰ।
ਅਸੀਂ ਤਾਂ ਐਂ ਡਰਦੇ ਹਾਂ।
ਮੁੱਖ ਮੰਤਰੀ ਕਹਿੰਦਾ ਮੈਂ ਵੀ ਤੁਹਾਡਾ ਆਪਦਾ ਹੀ ਆ, ਆਮ ਘਰਾਂ ਦਾ ਮੁੰਡਾ ਗਾ, ਮਾਸਟਰ ਮਹਿੰਦਰ ਦਾ ਮੁੰਡਾ।
ਤੂੰ
ਹਾਂ,
ਉਹ ਤਾਂ ਹੋਊਗੀ, ਅਸੀਂ ਤਾਂ ਤੁਹਾਨੂੰ ਆਪਦੀ ਦੱਸਦੀ ਹੈ।
ਹਾਂ, ਨਹੀਂ, ਮੈਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰਦਾ, ਉਹ ਵੀ ਕਹਿੰਦਾ ਮੈਂ ਆਮ ਘਰ ਦਾ ਮੁੰਡਾ।
ਚੰਗੀ ਗੱਲ ਹੈ ਜੇ ਆਮ ਦਾ, ਆਪਾਂ ਨੂੰ ਮਾੜਾ ਤਾਂ ਕਿਹਾ ਨਹੀਂ ਫਿਰ।
ਹਾਂ ਹਾਂ, ਹਾਂ ਹਾਂ,
ਬੰਦਾ ਤਾਂ ਠੀਕ ਹੈ ਉਹ ਵੀ। ਉਹਨੇ ਇੱਕ ਨੂੰ ਪਾਉਣੀਆਂ ਪੈਣਗੀਆਂ ਹੁਣ।
ਸਹੀ ਹੈ।
ਕਿਹਨੂੰ ਜਿਤਾਈਏ ਗੱਲ ਕਰ, ਜਿਹੜਾ ਉਹਦੇ ਮੱਖ ਤੋਂ ਉਹਨੂੰ ਜਿਤਾ ਦੇਣਾ।
ਜੀ, ਜੀ।
ਠੀਕ ਹੈ ਨਾ ਫਿਰ ਉਹਨੂੰ ਇਹ ਅਕਾਲੀ ਉਹਨਾਂ ਨਾਲ ਹੀ ਹੋਣਗੇ।
ਹਾਂ,
ਬਸ ਫਿਰ ਇਹਨਾਂ ਨੂੰ ਜਿਤਾਵਾਂ।
ਜੀ ਬਿਲਕੁਲ। ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਜਿਹੜੀ ਗਰਾਊਂਡ ਰਿਐਲਿਟੀ ਆ ਉਹ ਅਸੀਂ ਦੇਖ ਰਹੇ ਆ। ਇਹ ਸੱਥ ਹੁੰਦੀ ਆ ਤੇ ਸੱਥਾਂ ਦੇ ਵਿੱਚ ਹਰ ਪਾਰਟੀਆਂ ਦੇ ਨੁਮਾਇੰਦੇ ਮੌਜੂਦ ਹੁੰਦੇ ਨੇ, ਸੱਚਾਈ ਦੱਸਦੇ ਨੇ। ਹਰਸਿਮਰਤ ਕੌਰ ਬਾਦਲ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਹੇ ਨੇ, ਹਰਸਿਮਰਤ ਕੌਰ ਬਾਦਲ ਦੀਆਂ ਤਾਰੀਫਾਂ ਕਰ ਰਹੇ ਨੇ। ਸਰਕਾਰ ਕਿਤੇ ਨਾ ਕਿਤੇ ਨਿਸ਼ਾਨੇ ਤੇ ਆ ਰਹੀ ਆ, ਆਲੋਚਨਾ ਹੋ ਰਹੀ ਆ ਸਰਕਾਰ ਦੀ। ਭਾਵੇਂ ਸਰਕਾਰ ਕਹਿੰਦੀ ਹੈ ਕਿ ਸਾਨੂੰ ਸਾਡੇ ਕੰਮਾਂ ਦੇ ਆਧਾਰ ਤੇ ਵੋਟ ਪਾਓ, ਅਸੀਂ 2 ਸਾਲਾਂ 'ਚ ਜਿਹੜੇ ਕੰਮ ਕੀਤੇ ਨੇ ਅਸੀਂ ਉਹਨਾਂ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਪਰ ਗਰਾਊਂਡ ਰਿਐਲਿਟੀ ਕੁਝ ਹੋਰ ਆ। ਕੁਝ ਹੋਰ ਬਜ਼ੁਰਗਾਂ ਕੋਲੇ, ਪਿੰਡ ਵਾਸੀਆਂ ਕੋਲੇ ਚੱਲਦੇ ਆ, ਉਹਨਾਂ ਦਾ ਕੀ ਕਹਿਣਾ। ਵਸਨੀਕ ਸਾਡੇ ਨਾਲ ਨੇ। ਬਾਈ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਫਤਿਹ ਜੀ। ਆਹੀ ਪਿੰਡ ਆ?
ਹਾਂਜੀ।
ਵੋਟਾਂ ਦਾ ਮਾਹੌਲ ਹੁਣ ਤਾਂ 4 ਕੁ ਦਿਨ ਰਹਿ ਗਏ, ਤੇ ਕਿਵੇਂ ਆ ਫਿਰ, ਗਰਮ ਆ ਪਾਰਾ ਪੂਰਾ?
ਵੀਰੇ ਸਾਰੀਆਂ ਪਾਰਟੀਆਂ ਆਪੋ ਆਪਣਾ ਕਰ ਰਹੀਆਂ ਨੇ ਹਨਾ,
ਪਰ ਇੱਥੋਂ ਹਵਾ ਕੀ ਕਹਿੰਦੀ ਆ?
ਹਵਾ ਸਾਡੇ ਪਿੰਡ ਦੇ ਵਿੱਚ ਤਾਂ ਅਸੀਂ ਲੱਖੇ ਸਿਧਾਣੇ ਦੇ ਨਾਲ ਆ ਵੀਰੇ।
ਹੂੰ।
ਸਾਡੇ ਪਿੰਡ ਦੇ ਜਿਹੜੇ ਨਵੇਂ ਨੌਜਵਾਨ ਨੇ ਜਾਂ ਕੋਈ ਹੈਗੇ ਆ ਕਿਸਾਨ ਯੂਨੀਅਨ ਨੇ, ਸਭ ਲੱਖੇ ਦੇ ਨਾਲ ਨੇਗੀਆਂ। ਬਾਕੀ ਪਾਰਟੀਆਂ ਦਾ ਤੁਹਾਨੂੰ ਵਿਕਾਸ ਪਤਾ ਹੀ ਹੈ ਨਾ, 70 ਸਾਲਾਂ 'ਚ ਇਹਨਾਂ ਨੇ ਕੀ ਕੀਤਾ ਹੈਗਾ ਪੰਜਾਬ ਦੇ ਵਿੱਚ। ਆਉਣ ਵਾਲੇ ਸਮੇਂ 'ਚ ਵੀ ਸਾਨੂੰ ਕੋਈ ਉਮੀਦ ਨਹੀਂ ਹੈਗੀ ਇਹਨਾਂ ਤੋਂ। ਹੋ ਸਕਦਾ ਲੱਖੇ ਵਰਗੇ ਜਾਂ ਨਵੇਂ ਨੌਜਵਾਨ ਜਿਹੜੇ ਕੋਈ ਅੰਮ੍ਰਿਤਪਾਲ ਭਾਊ ਹੈਗਾ ਖਾਲਸਾ ਜੀ, ਸਰਦਾਰ ਸਿਮਰਜੀਤ ਸਿੰਘ ਮਾਨ ਨੇ, ਉਹ ਜਿੱਤ ਕੇ ਜਾਂਦੇ ਆ ਜੇ ਪਾਰਲੀਮੈਂਟ ਦੇ ਵਿੱਚ, ਪੰਜਾਬ ਦੇ ਮੁੱਦੇ, ਪਾਣੀਆਂ ਦਾ ਮੁੱਦਾ ਹੋ ਗਿਆ ਸਾਡਾ, ਭਾਸ਼ਾ ਦਾ ਮੁੱਦਾ ਹੋ ਗਿਆ, ਸਾਡੇ ਤੇ ਹਿੰਦੀ ਥੋਪੀ ਜਾ ਰਹੀ ਹੈਗੀ ਸਕੂਲਾਂ ਦੇ ਵਿੱਚ, ਹੋਰ ਵੀ ਮੁੱਦੇ ਹੱਲ ਹੋ ਸਕਦੇ ਆ ਸਾਡੇ ਪੰਜਾਬ ਦੇ।
ਲੱਖੇ ਤੋਂ ਉਮੀਦ ਹੈ ਵੀ ਜੇ ਉਹ ਜਿੱਤਦੇ ਨੇ, ਪਾਰਲੀਮੈਂਟ 'ਚ ਜਾਂਦੇ ਨੇ, ਇਹਨਾਂ ਸਾਰੇ ਮਸਲਿਆਂ ਦੇ ਉੱਪਰ ਆਪਦੀ ਆਵਾਜ਼ ਬੁਲੰਦ ਕਰਨਗੇ?
ਬਿਲਕੁਲ ਉਮੀਦ ਹੈਗੀ ਆ ਵੀਰ ਜੀ, ਉਠਾਉਣਗੇ ਆਵਾਜ਼। ਪਹਿਲਾਂ ਵੀ ਉਹ ਪੰਜਾਬ ਪੰਜਾਬੀਅਤ ਦੀ ਗੱਲ ਕਰਦੇ ਆਗੇ, ਤੁਸੀਂ ਦੇਖਿਆ ਉਹਨਾਂ ਤੇ ਕਿੰਨੇ ਪਰਚੇ ਹੋਏ ਨੇਗੇ, ਜਿੱਥੇ ਕਿਤੇ ਹਿੰਦੀ ਦੇ ਵਿੱਚ ਬੋਰਡ ਲਗਾਏ ਗਏ ਨੇਗੇ, ਉਹਨਾਂ ਤੇ ਉਹਨਾਂ ਨੇ ਕਾਲਾ ਰੰਗ ਫੇਰਿਆ ਉਦੋਂ। ਹੁਣ ਵੀ ਅਸੀਂ ਸਾਡਾ ਸਾਰਾ ਨਗਰ ਲਗਭਗ ਲੱਖੇ ਦੇ ਨਾਲ ਆ ਜੀ।
ਗੁਰਮੀਤ ਸਿੰਘ ਖੁੱਡੀਆਂ ਨੂੰ ਕਿਉਂ ਨਹੀਂ, ਜਦ ਕਿ ਉਹ ਕਹਿੰਦੇ ਆ ਕਿ ਅਸੀਂ 2 ਸਾਲਾਂ 'ਚ ਇੰਨੇ ਜ਼ਿਆਦਾ ਕੰਮ ਕਰਤੇ ਤੇ ਸਾਡੇ ਕੰਮਾਂ ਦੇ ਆਧਾਰ ਤੇ ਲੋਕ ਸਾਨੂੰ ਇੰਨਾ ਪਿਆਰ ਦੇ ਰਹੇ ਆ ਕਿ ਅਸੀਂ ਵੱਡੀ ਲੀਡ ਨਾਲ ਜਿੱਤਾਂਗੇ?
ਸਾਡੇ ਪਿੰਡ ਦੇ ਵਿੱਚ ਤਾਂ ਨਹੀਂ ਸਾਨੂੰ ਨਜ਼ਰ ਆਇਆ ਇਹ ਵਿਕਾਸ ਇਹਨਾਂ ਦਾ। ਸਾਡੇ ਪਿੰਡ ਦੇ ਵਿੱਚ ਤਾਂ ਤੁਸੀਂ ਆਹ ਪਿੰਡ ਦੇ ਸਾਹਮਣੇ ਮੇਨ ਗਲੀ ਆ, ਇੱਧਰ ਬਾਗ ਚੱਲੋ, ਗਲੀ ਦਾ ਬੁਰਾ ਹਾਲ ਆ। ਹੋਰ ਵੀ ਤੁਹਾਨੂੰ ਜੇ ਪਿੰਡ ਦੇ ਵਿੱਚ ਦਿਖਾ ਦਈਏ ਕਾਰਜ, ਟੋਬਾ ਹੋ ਗਿਆ ਜਾਂ ਹੋਰ ਵੀ ਕਿਤੇ ਕੋਈ ਕੰਮ ਨਹੀਂ ਹੋਇਆ ਹੈਗਾ ਲਗਭਗ ਪਿਛਲੇ 2 ਸਾਲਾਂ ਦੇ ਵਿੱਚ। ਆਉਣ ਵਾਲੇ ਸਮੇਂ 'ਚ ਵੀ ਸਾਨੂੰ ਕੋਈ ਉਮੀਦ ਨਹੀਂ ਇਹਨਾਂ ਤੋਂ।
ਹਰਸਿਮਰਤ ਕੌਰ ਬਾਦਲ ਜਾਂ ਅਕਾਲੀ ਕਹਿੰਦੇ ਨੇ ਕਿ ਬਠਿੰਡਾ ਲੋਕ ਸਭਾ ਨੂੰ ਸਾਡੀ ਬਹੁਤ ਵੱਡੀ ਦੇਣ ਆ।
ਬਠਿੰਡਾ ਲੋਕ ਸਭਾ ਸਾਡੇ ਪਤਾ ਹੀ ਆ ਤੁਹਾਨੂੰ, ਸੜਕਾਂ ਦਾ ਬਣਾਈਆਂ ਸੀ ਇਹਨਾਂ ਨੇ ਕੇਰਾਂ। ਬਾਕੀ 5 ਸਾਲਾਂ ਦੇ ਵਿੱਚ ਹਰਸਿਮਰਤ ਜੀ ਐਮਪੀ ਰਹੇ ਨੇਗੇ, ਸਾਡੇ ਤਾਂ ਨਹੀਂ ਕਦੇ ਆਏ ਹੈਗੇ ਵੀਰੇ। ਸਾਡੇ ਇੱਕ ਵਾਰ ਆਇਆ ਹੁਣ ਵੋਟਾਂ ਦਾ ਕਰਕੇ, ਉਹ ਵੀ ਅਸੀਂ ਮੰਗਾਂ ਰੱਖੀਆਂ ਨੇ। ਦੇਖੋ ਜੇ ਸਾਡੀਆਂ ਕੋਈ ਮੰਗਾਂ ਗਾਹਾਂ ਸੁਣਦੇ ਆ। ਪਹਿਲੀ ਗੱਲ ਤਾਂ ਅਸੀਂ ਤਾਂ ਇਹਨਾਂ ਨਾਲ ਖੜਨੇ ਹੈ ਨਹੀਂਗਾ। 70 ਸਾਲ ਹੋ ਗਏ ਇਹਨਾਂ ਨੇ ਪੰਥ ਨੂੰ ਕਿੰਨੇ ਪਿੱਛੇ ਲੈ ਗਏ, ਅੱਜ ਤੱਕ ਇਨਸਾਫ ਨਹੀਂ ਦਿੱਤਾ ਕੌਮ ਨੂੰ। ਪ੍ਰਸ਼ਾਸਨ ਨੇ ਜੋ ਤਸੀਹੇ ਦਿੱਤੇ ਹੈਗੇ ਸਾਡੇ ਯੋਧਿਆਂ ਨੂੰ, ਸਿੱਖ ਯੋਧਿਆਂ ਨੂੰ, ਉਹਦਾ ਸਾਨੂੰ ਕੋਈ ਹਜੇ ਤੱਕ ਇਨਸਾਫ ਨਹੀਂ ਮਿਲਿਆ ਹੈਗਾ ਗਾ। ਇਹ ਸਰਕਾਰ ਵੀ ਜਦੋਂ ਵੋਟਾਂ ਤੋਂ ਪਹਿਲਾਂ ਇਹ ਕਹਿੰਦੀ ਸੀ ਵੀ ਅਸੀਂ ਇਨਸਾਫ ਦੇਵਾਂਗੇ, ਸਾਨੂੰ ਤਾਂ ਨਹੀਂ ਅਜੇ ਤੱਕ ਇਨਸਾਫ ਮਿਲਿਆ ਹੈਗਾ ਗਾ ਵੀਰੇ।
ਜੀ ਬਿਲਕੁਲ, ਬਹੁਤ ਸਾਰੇ ਸਵਾਲ ਉੱਠ ਰਹੇ ਨੇ ਪਿੰਡਾਂ ਦੇ ਵਿੱਚੋਂ। ਉਧਰ ਕੁਝ ਬਜ਼ੁਰਗ ਬੈਠੇ ਆ, ਆਪਾਂ ਉਹਨਾਂ ਕੋਲ ਚੱਲਦੇ ਆ। ਤਾਂ ਦੇ ਹੁਣ 4 ਕੁ ਦਿਨ ਰਹਿ ਗਏ, ਕੀ ਲੱਗਦਾ ਫਿਰ ਕਿਹਦੇ ਵੱਲ ਆ ਹਵਾ?
ਹੈ ਜੀ, ਹਵਾ ਤਾਂ ਜੀ ਦੋਵੇਂ ਪਾਸੇ ਹੋਇਆ ਹੈ।
ਹਵਾ ਕਿਹਦੇ ਵੱਲ ਆ?
ਕਾਂਗਰਸ ਬੰਨੀ ਵੀ ਹੈਗੀ ਹੈ ਤੇ ਤੱਕੜੀ ਵਾਲਿਆਂ ਬੰਨੀ ਵੀ ਹੈ, ਦੋ ਪਾਸੇ ਹੀ ਹੈ।
ਝਾੜੂ ਵਾਲਿਆਂ ਦੀ ਤਾਂ ਅਸਲੀ ਕਾਂਗਰਸ ਦੀ ਹੈ।
ਹਾਂ।
ਹਾਂ,
ਅਸਲੀ ਇਹੀ।
ਝਾੜੂ ਵਾਲਿਆਂ ਦੀ ਤੇ ਕਾਂਗਰਸ ਦੀ।
ਹਾਂ ਜੀ, ਬਸ ਇਹ ਸਾਡੇ ਪਿੰਡ 'ਚ ਤਾਂ ਇਹਨਾਂ ਦੀ ਮਾਹੌਲ ਹੈ।
ਅੱਛਾ, ਹੁਣ ਤੱਕ ਜੇ ਆਪਾਂ ਗੱਲ ਕਰੀਏ, 3 ਵਾਰ ਹਰਸਿਮਰਤ ਕੌਰ ਬਾਦਲ ਇੱਥੋਂ ਮੈਂਬਰ ਪਾਰਲੀਮੈਂਟ ਰਹੀ ਐਮਪੀ। ਜੇ ਉਹਦੇ ਕੰਮਾਂ ਦੀ ਗੱਲ ਕਰੀਏ, ਕੋਈ ਕੰਮ ਜਿਹੜਾ ਤੁਹਾਨੂੰ ਲੱਗਿਆ ਵੀ ਉਹਨਾਂ ਨੇ ਬਹੁਤ ਵਧੀਆ ਕੀਤਾ?
ਵਧੀਆ ਜੀ, ਲੀਡਰਾਂ ਦੇ ਕਰਦੇ ਆ, ਸਾਡੇ ਪਿੰਡ 'ਚ ਤਾਂ ਕੋਈ ਕੰਮ ਨਹੀਂ ਹੋਇਆ, ਸਾਡਾ ਕੰਮ ਨਹੀਂ ਹੋਇਆ ਜਮਾ। ਹਾਂ,
ਇਹ ਤਾਂ ਤਕੜੇ ਬੰਦੇ ਨਹੀਂ ਕਰਦੇ ਆ।
ਤਕੜੇ ਬੰਦਿਆਂ ਦੇ ਕੰਮ ਕਰਦੇ ਆ।
ਜਿਹੜੀ ਆ ਸਰਕਾਰ ਆ ਹੁਣ ਭਗਵੰਤ ਮਾਨ ਦੀ, ਇਹ ਕਹਿੰਦੇ ਵੀ ਅਸੀਂ ਬਹੁਤ ਕੰਮ ਕਰਤੇ, ਇਹਨਾਂ ਦਾ ਕੋਈ ਕੰਮ?
ਇਹਨਾਂ ਨੇ ਤਾਂ ਕਰਿਆ
ਨਹੀਂ ਹੋਇਆ ਯਾਰ, ਦਾਲ ਨਹੀਂ ਹੋਇਆ।
ਇੱਕ ਦੋ ਤਾਂ ਕਰਿਆ ਆ, ਬਿਜਲੀ ਕਰੀ ਆ, ਬਿਜਲੀ
ਮਾਫ ਕਰਤੀ ਯਾਰ, ਹੋਰ ਕੁਝ ਨਹੀਂ ਹੋਇਆ। ਉਹ ਤਾਂ ਸਾਰੇ ਮੁਲਕ ਖਾਤਰ ਹੀ ਹੈ ਪੰਜਾਬ 'ਚ, ਕੋਈ ਆਪਣੇ ਕੱਲਿਆਂ ਖਾਤਰ ਤਾਂ ਨਹੀਂ।
ਯਾਰ ਇੱਕ ਦਿਨ ਦਾ
ਤੁਹਾਨੂੰ ਕੀ ਲੱਗਦਾ?
ਠੀਕ ਆ, ਵਧੀਆ, ਆਉਣ ਵਾਲਾ ਸਮੇਂ ਦੱਸੂ।
ਇੱਕ ਦੋ ਕੰਮ ਤਾਂ ਵਧੀਆ ਕਰਿਆ।
ਕਿਹਦੇ ਵੱਲ ਲੱਗ ਰਿਹਾ ਤੁਹਾਨੂੰ?
ਆਉਣ ਵਾਲਾ ਸਮਾਂ ਹੀ ਦੱਸੂਗਾ ਇਹਦਾ ਬਈ ਟਕਾ ਢੋਲਾ।
ਇਹ ਉਹ ਆ, ਜਿਹੜਾ ਕਾਂਗਰਸ ਦਾ ਵਰਕਰ ਹੈ ਉਹ ਜਿੱਤੂ ਐਤਕੀ।
ਜੀ।
ਹਾਂ, ਮਿੰਦਰਜੀਤ।
ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ 2-2.5 ਸਾਲਾਂ 'ਚ ਕੋਈ ਕੰਮ ਕੁਮ ਕੀਤੇ?
ਕੁਛ ਨਹੀਂ ਕਰਿਆ ਇਹਨਾਂ ਨੇ।
ਨਸ਼ਾ ਕਿੰਨਾ ਕਾ?
ਨਸ਼ਾ ਤਾਂ ਆਮ ਵਿਕ ਰਿਹਾ, ਚਿੱਟਾ ਆਮ ਵਿਕ ਰਿਹਾ।
ਅੱਛਾ।
ਹਾਂ, ਪੈਸਾ ਚਾਹੀਦਾ।
ਪੈਸਾ ਚਾਹੀਦਾ।
ਚਿੱਟਾ ਵੱਧ ਵਿਕ ਰਿਹਾ, ਚਿੱਟਾ ਬੰਦ ਕਰਕੇ ਭੁੱਕੀ ਦੇ ਠੇਕੇ ਕਰ ਦੇਣ ਵਧੀਆ, ਫੀਮ ਭੁੱਕੜ ਦੇ ਬਚ ਰਹਿਣ ਕਿਸਾਨ।
ਹੂੰ
ਇੱਕ ਦੋ ਕੰਮ ਤਾਂ ਵਧੀਆ ਕਰੇ ਆ।
ਚਾਹੀਦਾ ਬਸ ਉਮਰਾਂ ਘੱਟ ਹੀ ਆ ਵੀਰੇ, ਮਰੀ ਜਾਂਦੇ ਆ ਲਾ ਲਾ ਕੇ ਚਿੱਟਾ।
ਹੋਰ
ਹਰੇਕ ਡੋਜ਼ ਚੱਲਦਾ ਨਹੀਂ ਜਿੰਨੀ
ਹੂੰ
ਹਾਂ, ਨਸ਼ਾ ਤਾਂ ਬਹੁਤ ਹੈ, ਨਸ਼ਾ ਨਹੀਂ ਘਟਿਆ, ਨਸ਼ਾ ਨਹੀਂ।
ਅਸੀਂ ਚੱਲਦੇ ਆ, ਗੱਲ ਕਰ ਅਸੀਂ ਕਰਦੇ ਨਹੀਂ ਇਹ ਨਸ਼ਾ।
ਨਸ਼ੇ ਦਾ ਮੁੱਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਉੱਭਰ ਕੇ ਆ ਰਿਹਾ। ਕੀ ਹਾਲ ਆ ਬਾਈ ਜੀ?
ਠੀਕ ਹੈ ਬਾਈ ਜੀ।
ਕਿਹਦੇ ਵੱਲ ਆ ਹਵਾ ਫਿਰ ਵੋਟਾਂ ਦੀ ਐਤਕੀ?
ਹਵਾ ਦਾ ਦੇਖੋ ਜੀ, ਹੁਣ ਕੀ ਕਹਿ ਸਕਦੇ ਆ।
ਫਿਰ ਵੀ ਅੰਦਾਜ਼ਾ?
ਅੰਦਾਜ਼ਾ ਤਾਂ ਬਾਦਲ ਕਿਆਂ ਨੂੰ ਪਾ ਦਿਆਂਗੇ।
ਤੇ ਮੈਂ ਤਾਂ ਨਹੀਂ ਕਿਹਾ ਵੀ ਕਿਹਨੂੰ ਪਾਉਣੀ ਆ, ਮੈਂ ਪੁੱਛ ਰਿਹਾ ਵੀ ਹਵਾ ਕਿਹਦੇ ਵੱਲ ਆ।
ਸਾਡੇ ਪਿੰਡੇ ਤਾਂ ਬਾਦਲ ਕਿਆ ਕਰਨੀ ਹੈ, ਫਿਰ ਦੇਖੋ ਭਾਈ ਪਰਮਾਤਮਾ।
ਜੀ। ਸਰਕਾਰ ਦੇ, ਮੌਜੂਦਾ ਸਰਕਾਰ ਭਗਵੰਤ ਮਾਨ ਦੀ ਸਰਕਾਰ ਦੇ ਕੋਈ ਕੰਮ ਜਿਹੜੇ ਤੁਹਾਨੂੰ ਚੰਗੇ ਲੱਗਦੇ ਹੋਣ?
ਹਾਂ, ਕੋਈ ਚੰਗਾ ਨਹੀਂ ਲੱਗਿਆ।
ਹਰਸਿਮਰਤ ਕੌਰ ਬਾਦਲ ਦੇ ਕੋਈ ਕੰਮ?
ਪਹਿਲਾਂ ਕੀਤੇ ਆ ਵਧੀਆ।
ਜੀ।
ਹਾਂ, ਪਰ ਹੁਣ ਨਹੀਂ, ਇਹਨਾਂ ਨੇ ਨਹੀਂ ਕਰੇ ਹੈਗੇ।
ਜੀ।
ਹਾਂ, ਇਹਨਾਂ ਨੇ ਤਾਂ ਰਜਿਸਟਰੀਆਂ ਰੋਕਤੀਆਂ।
ਅੱਛਾ।
ਹਾਂ, ਹੁੰਦੀਆਂ ਨਹੀਂ ਹੈਗੀਆਂ, ਤੇ ਜਿਹਨੇ ਦੋ ਵਿਸਵਿਆਂ ਦੀ ਕਰਾਉਣੀ ਹੈ ਉਹ ਨਹੀਂ, 30-30 40-40 ਹਜ਼ਾਰ ਰੁਪਏ ਲੱਗੀ ਜਾਂਦਾ ਹੈਗਾ।
ਹੂੰ ਸਹੀ ਹੈ।
ਫਿਰ ਫਾਇਦਾ ਕੀ ਉਸ ਗੱਲ ਦਾ? ਠੀਕ ਹੈ ਕਿ ਨਹੀਂ?
ਨਾਲੇ ਕਹਿੰਦੇ ਅਸੀਂ ਕਚਹਿਰੀਆਂ ਚੋਂ ਭ੍ਰਿਸ਼ਟਾਚਾਰ ਚੱਕਤਾ ਤੇ ਰਿਸ਼ਵਤਖੋਰੀ ਚੱਕਤੀ।
ਆ ਕੁਛ ਨਹੀਂ ਚੱਕਿਆ ਹੈਗਾ, ਵੱਧ ਲੈਣ ਲੱਗ ਗਏ।
ਅੱਛਾ।
ਹਾਂ।
ਤੁਹਾਡਾ ਅੱਛਾ ਐਮਐਲਏ ਵੀ ਇਥੋਂ ਉਸ ਆਪਣਾ ਵਿਜੇ ਸਿੰਗਲਾ ਹਨਾ?
ਹਾਂ, ਵਿਜੇ ਸਿੰਗਲਾ।
ਤੇ ਉਹਦੇ ਤੇ ਦੋਸ਼ ਲੱਗੇ ਸੀਗੇ ਰਿਸ਼ਵਤਖੋਰੀ ਦੇ, ਭ੍ਰਿਸ਼ਟਾਚਾਰੀ ਦੇ, ਹੁਣ ਉਸੇ ਨੂੰ ਨਾਲ ਲਈ ਫਿਰਦੇ ਆ, ਪ੍ਰਚਾਰ ਕਰੀ ਜਾਂਦੇ ਆ।
ਉਹਦਾ ਹੁਣ ਆਪਾਂ ਕੀ ਕਹਿ ਸਕਦੇ, ਉਹਦਾ ਲੋਕਾਂ ਨੂੰ ਪਤਾ ਹੋਊਗਾ, ਹੈ ਕਿ ਨਹੀਂ?
ਹਾਂ
ਆਪਾਂ ਨੂੰ ਪਤਾ ਨਹੀਂ ਉਸ ਬਾਰੇ।
ਜੀ।
ਸਾਡਾ ਇਹ ਨਹੀਂ ਐਮਐਲਏ, ਅਸੀਂ ਤਾਂ ਸਰਦੂਲਗੜ੍ਹ ਚ ਸਾਡਾ ਪਿੰਡ ਦਾ।
ਹੈ ਜੀ। ਅੱਛਾ, ਤੁਹਾਡਾ ਸਰਦੂਲਗੜ੍ਹ ਚ ਆਉਂਦਾ।
ਹਾਂ, ਸਾਡਾ ਤਾਂ ਬਣਾ ਵਾਲੀ ਵਾਲਾ।
ਅੱਛਾ, ਗੁਰਪ੍ਰੀਤ ਬਣਾ ਵਾਲੀ। ਅੱਛਾ ਅੱਛਾ ਅੱਛਾ।
ਹਾਂ,
ਪਰ ਮੈਨੂੰ ਐ ਸੀ ਨਾ ਮਾਨਸਾ ਨਾਲ ਲੱਗਦਾਗਾ।
ਆਏ ਤਾਂ ਨਾਲ ਲੱਗਦਾ ਸਾਡਾ ਪਿੰਡ ਉਧਰ ਰਸੂਲਗੜ੍ਹ ਚ।
ਅੱਛਾ, ਸਰਦੂਲਗੜ੍ਹ ਚ ਆਉਂਦਾ।
ਹਾਂ,
ਤੇ ਕੀ ਕਹਿੰਦੀ ਹੈ ਹਵਾ ਐਤਕੀ, ਕੌਣ ਲੈ ਜਾਊਗਾ?
ਹਵਾ ਤਾਂ 4 ਤਰੀਕ ਹੀ ਦੱਸੂਗੀ,
ਹਾਂ, ਉਹ ਤੋਂ ਪਹਿਲਾਂ ਤੁਹਾਡਾ ਅੰਦਾਜ਼ਾ ਸੱਥਾਂ 'ਚ ਬੈਠੇ ਹੋ ਹੈ, ਜਿਹੜੇ ਸੱਥਾਂ 'ਚ ਬੈਠੇ ਹੁੰਦੇ ਆ ਕਹਿੰਦੇ ਉਹ ਐ ਬਾਣੀਏ ਵਕੀਲ ਹੁੰਦੇ ਆ, ਪਹਿਲਾਂ ਹੀ ਜੋੜ ਤੋੜ ਲਾ ਲੈਂਦੇ ਆ ਵੀ ਇੱਧਰ ਨੂੰ ਜਾਂਦੀ ਆ ਹਵਾ।
ਉਦੋਂ ਪਹਿਲਾਂ ਨਹੀਂ ਦੱਸਦੇ। ਨਾ ਨਾ, ਉਦੋਂ ਪਹਿਲਾਂ ਹੀ ਦੱਸ। ਨਹੀਂ, ਵੱਜੇ ਹੋਏ ਆਪੋ ਆਪਣੀਆਂ ਪਾਰਟੀਆਂ 'ਚ, ਕੋਈ ਆਪੋ ਆਪਣੀ ਗੱਲ ਕਹੂਗਾ।
ਹਾਂ। ਅੱਛਾ,
4 ਤਰੀਕ ਹੀ ਦੱਸੂਗੀ,
ਠੀਕ ਹੈ।
ਪਹਿਲਾਂ ਕਹਿਣ ਦਾ ਕੋਈ ਫਾਇਦਾ।
ਹਰਸਿਮਰਤ ਕੌਰ ਬਾਦਲ ਦੇ ਕੋਈ ਕੰਮ ਜਿਹੜੇ ਉਹਨੇ 15 ਸਾਲਾਂ 'ਚ ਕੀਤੇ ਆ, ਕੋਈ ਹੋਵੇ ਵਧੀਆ ਕੀਤਾ?
ਕੰਮ ਤਾਂ ਕਰਿਆ ਐਵੇਂ ਜੇ ਹਸਪਤਾਲ ਉਸੇ ਲੈਂਦਾ ਬਠਿੰਡੇ 'ਚ,
ਹੂੰ
ਖਾਲਾਂ ਖੂਲਾਂ ਦੇ ਪੈਸੇ ਵੀ ਉਹੀ ਲਿਆਈ, ਇੱਕ ਦੋ ਵਾਰੀ ਬਣਵਾਏ ਆ। ਕੰਮ ਤਾਂ ਕਰੇ ਆ,
ਪਰ ਸਰਕਾਰ ਕਹਿੰਦੀ ਵੀ ਅਸੀਂ 2.5 ਸਾਲਾਂ 'ਚ ਕੰਮ ਵਾਲੀ ਨੇਰੀ ਲਿਆਤੀ।
ਕੰਮ ਤਾਂ ਖੈਰ ਇਹਨਾਂ ਨੇ ਵੀ ਕਰੇ ਆ, ਪਰ ਉਹਨਾਂ ਨੇ ਜ਼ਿਆਦਾ ਕਰੇ ਆ, ਪਹਿਲੀਆਂ 'ਚ ਕਰਿਆ ਉਹਨਾਂ ਨੇ। ਇਹਨਾਂ ਦੇ ਅੱਜ ਦੇ ਕੰਮ ਕਰੇ ਆ, ਉਹਨਾਂ ਦੇ ਪੁਰਾਣੇ ਕਰੇ ਆ।
ਠੀਕ ਹੈ।
ਕੰਮ ਕਿਤੇ ਨਾ ਕਿਤੇ ਦੋਨਾਂ ਦਾ ਮਾਣ ਤਾਣ ਰੱਖਤਾ ਬਾਈ ਜੀ ਨੇ, ਕਹਿੰਦਾ ਉਹਨਾਂ ਨੇ ਵੱਧ ਕਰਿਆ, ਇਹਨਾਂ ਨੇ ਥੋੜੀ ਕੀਤੇ। ਇੱਧਰ ਖੜੇ ਆ, ਕੀ ਹਾਲ ਆ ਜੀ ਬਜ਼ੁਰਗੋ?
ਵਧੀਆ ਵਧੀਆ ਜੀ।
ਕਾਇਮ ਹੋ? ਕੀ ਕਹਿੰਦੀ ਆ ਵੋਟਾਂ ਦੀ ਹਵਾ?
ਵੋਟਾਂ ਦੀ ਹਵਾ ਜੀ ਭਗਵੰਤ ਮਾਨ ਨੂੰ ਪਾਵਾਂਗੇ। ਦੂਜੀ ਦਿਨੇ ਦਿਨੇ ਲਾਈਟ ਆਉਂਦੀ ਆ ਮੋਟਰਾਂ ਵਾਲੀ, ਤੇ ਸਰਦਾਰ ਜੀ ਇਹ ਫਰੀ ਚੱਲਦੀ ਆ, ਕੋਈ ਦਾਣੇ ਦਾ ਸਭ ਕੁਝ ਉਹ ਚੱਲੀ ਜਾਂਦਾ। 80% ਪਏਗਾ ਸਾਰੀਆਂ ਸਾਰੇ ਦਾਰਿਆਂ ਦੇ ਫਰਕ, ਤਹਿਸੀਲਦਾਰਾਂ ਦੇ, ਪੁਲਿਸ ਵਾਲਿਆਂ ਦੇ, ਸਾਰਿਆਂ ਦੇ ਪੈ ਗਿਆ 80%।
ਰਿਸ਼ਵਤ ਰੁਸ਼ਵਤ ਘਟ ਗਈ?
ਜਮਾ ਘਟ ਗਈ।
ਉਹ ਕਹਿੰਦੇ ਸਾਹਮਣੇ ਵਾਲੇ ਬਾਈ ਜੀ ਕਹਿੰਦੇ ਜਮਾ ਨਹੀਂ ਘਟੀ।
ਕਹਿੰਦੇ ਹੋਣਗੇ ਉਹ ਜੀ ਜਮਾ ਘਟ ਗਈ, ਕੋਈ ਮੰਗਦਾ ਨਹੀਂ ਸੋ 500 ਰੁਪਏ ਦੇ ਕੇ ਦਿਖਾਈ ਕਿਸੇ ਨੂੰ। ਹਾਂ ਦੀ।
ਨਸ਼ੇ ਦਾ ਬੜਾ ਕਹਿ ਰਹੇ ਆ, ਨਸ਼ਾ ਘਟ ਗਿਆ ਕਿ ਘਟਿਆ ਨਹੀਂ?
ਨਸ਼ਾ ਤਾਂ ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਚੱਲੀ ਗਿਆ, ਹੁਣ ਵੀ ਚੱਲੀ ਜਾਂਦਾ ਹੋਊ।
ਕਿਉਂਕਿ ਭਗਵੰਤ ਮਾਨ ਕਹਿੰਦਾ ਸੀ ਨਾ 4 ਹਫ਼ਤਿਆਂ 'ਚ ਬੰਦ ਕਰ ਦਿਆਂਗੇ।
ਹਾਂ, ਉਹ ਤਾਂ ਪਹਿਲਾਂ ਵਾਲੇ ਵੀ ਕਹਿੰਦੇ ਸੀ।
ਜੇ ਪਹਿਲਾਂ ਵਾਲੇ ਕਹਿੰਦੇ ਸੀ ਤਾਂ ਹੀ ਤਾਂ ਆਹ ਸਰਕਾਰ ਆਈ ਆ ਨਾ, ਤਾਂ ਹੀ ਇਹਨਾਂ ਨੂੰ 92 ਜਣੇ ਨੂੰ ਲਿਆਂਦਾਗਾ।
ਦੇਖੋ ਜੀ ਸਾਡੇ ਵਾਸਤੇ ਵਧੀਆ, ਦੂਜੀ ਫਰੀ ਚ ਦਿੰਦੇ, ਇਹ ਫਰੀ ਜਾਂਦੇ, ਦਾਣਾ ਦਾਣਾ ਖਰੀਦਿਆ ਜਾਂਦਾ। 80% ਸਾਰੀ ਸਰਕਾਰ ਤੇ ਫਰਕ ਪੈ ਗਿਆ, ਕੋਈ ਰਿਸ਼ਵਤ ਨਹੀਂ ਮੰਗ ਰਿਹਾ। ਰਜਿਸਟਰੀ ਕਰਾ ਲਓ, ਕੋਈ ਕਰਾ ਲਓ, ਕੋਈ ਮਰਜ਼ੀ ਕਰਾ ਲਓ। ਬਸ ਠੀਕ ਹੈ, ਧੰਨਵਾਦ।
ਲੈ ਜਾਓਗੇ ਸੀਟ ਕੱਢ ਕੇ?
ਜਾਵਾਂਗੇ
ਜੀ। ਦਾਅਵੇ ਕਰ ਰਹੇ ਨੇ ਆਪ ਵਾਲੇ, ਕਹਿੰਦੇ ਵੀ ਵੱਡੀ ਲੀਡ ਤੇ ਜਿੱਤਾਂਗੇ, ਸੀਟ ਕੱਢ ਕੇ ਲੈ ਜਾਂਗੇ। ਹੋਰਾਂ ਨਾਲ ਗੱਲਬਾਤ ਕਰਦੇ ਹੋ, ਕਿਵੇਂ ਹੋ ਜੀ?
ਵਧੀਆ ਭਰਾ, ਆਪਾਂ ਤਾਂ ਟਰੱਕ ਡਰਾਈਵਰਾਂ, ਸਾਡਾ ਜਾਨਵਰਾਂ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਹੋਈਏ।
ਅੱਛਾ।
ਹਾਂ, ਇਹ ਵੀ ਨਹੀਂ ਪਤਾ ਵੋਟ ਪਵੇ ਮੌਕੇ ਤੇ ਨਾ ਪਵੇ।
ਸਹੀ ਹੈ। ਫਿਰ ਵੀ ਪਿੰਡ 'ਚ ਮਾੜਾ ਮੋਟਾ ਉੱਠਦੇ ਬਹਿੰਦੇ ਹੋਵੋਗੇ, ਹਵਾ ਕੀ
ਥੋੜੇ ਵੀਰ ਆਪਾਂ ਤਾਂ ਕਿਸੇ ਦਾ ਇੰਟਰਸਟ ਲੈਂਦੇ ਨਹੀਂ, ਆਪਣਾ ਕੰਮ ਤੇ ਕਦੇ ਨਾ।
ਠੀਕ ਹੈ, ਪ੍ਰਵਾਸੀ ਬੰਦੇ ਨੇ, ਟਰੱਕਾਂ ਤੇ ਹੀ ਰਹਿੰਦੇ। ਕੀ ਹਾਲ ਆ ਬਾਈ ਜੀ?
ਠੀਕ ਹੈ, ਠੀਕ ਹੈ ਜੀ।
ਕੀ ਕਹਿੰਦੀ ਹੈ ਪਿੰਡ ਦੀ ਹਵਾ?
ਝਾੜੂ ਜੀ।
ਅੱਛਾ, ਕੋਈ ਭਗਵੰਤ ਮਾਨ ਸਾਹਿਬ ਦੇ 2 ਸਾਲਾਂ ਦੇ ਵਧੀਆ ਕੰਮ ਜਿਹੜੇ ਤੁਹਾਨੂੰ ਐ ਦਿਲ ਲੱਗ ਗਏ ਹੋਣ?
ਸਭ ਤੋਂ ਪਹਿਲਾਂ ਤਾਂ ਜਿਹੜੇ ਮੁੰਡੇ ਕੁੜੀਆਂ ਪੜ੍ਹੀਆਂ ਲਿਖੀਆਂ ਸੀ ਉਹਨਾਂ ਨੂੰ ਨੌਕਰੀਆਂ ਮਿਲ ਗਈਆਂ। ਉਦੋਂ ਬਾਅਦ 24 ਘੰਟੇ ਲਾਈਟ ਨਹੀਂ ਜਾਂਦੀ। ਜ਼ਿਮੀਂਦਾਰ ਤੋਂ ਵੀ ਫਿਰਦੇ ਨੇ ਵੀ 24 ਘੰਟੇ ਲਾਈਟ ਜਾਂਦੀ ਨਹੀਂ, ਕਿਸੇ ਰੋਡ ਵੀ ਨਹੀਂ ਜਾਂਦੀ। ਮੋਟਰਾਂ ਤੇ ਆਵਾਂ, ਜੀਰੀ ਚ ਆਵਾਂ ਪਾਣੀ, ਇਹ ਤੋਂ ਵਧੀਆ ਕੀ ਭਾਲੂਗਾ ਮੁੱਖ ਮੰਤਰੀ?
ਤੁਹਾਡੇ ਪਿੰਡ ਚੋਂ ਕਿੰਨੇ ਕੁ ਮੁੰਡੇ ਕੁੜੀਆਂ ਨੂੰ ਜੌਬ ਮਿਲ ਗਈ?
ਸਾਡੇ 15 ਨੂੰ।
15 ਨੂੰ?
ਹਾਂ ਇਹ ਤੋਂ ਮੁੱਖ ਮੰਤਰੀ ਕਹੇ ਮਿਲੂ, ਇਹ ਤੋਂ ਮੁੱਖ ਮੰਤਰੀ ਚੰਗਾ ਮਿਲਦਾ ਹੀ ਨਹੀਂ।
ਜੀ।
ਪਹਿਲਾਂ ਵੀ ਆ ਕੇ ਬਾ ਕੈਪਟਨ ਵੀ ਆ ਗਿਆ, ਬਾਦਲ ਵੀ ਆ ਕੇ ਵਗ ਗਿਆ। ਇਹ ਜੀ।
ਜੀ ਬਿਲਕੁਲ। ਇੱਧਰ ਖੜੇ ਨੇ ਬਾਈ ਜੀ, ਕੀ ਹਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ ਜੀ। ਕਿਵੇਂ ਆ ਬਠਿੰਡਾ ਲੋਕ ਸਭਾ ਹਲਕੇ ਦੀ ਹਵਾ ਕੀ ਕਹਿੰਦੀ ਆ, ਕਿਹਦੇ ਵੱਲ?
ਭਗਵੰਤ ਮਾਨ ਜੀ।
ਜੀ।
ਹਾਂਜੀ ਹਾਂ, ਪਹਿਲਾ ਨੰਬਰ ਤਾਂ ਜੀ ਬਿੱਲ ਦਾ ਲਾ ਲਓ, ਮੇਰੇ ਕੋਲ ਨੌਕਰੀ ਕਰਦਾ ਬਿੱਲ ਨਹੀਂ ਭਰ ਸਕਦਾ ਜੀ।
ਬਿਲਕੁਲ।
ਹਾਂ, 11 11 12 12 ਹਜ਼ਾਰ ਰੁਪਏ ਬਿੱਲ ਦਾ ਆਉਂਦਾ ਹੈਗਾ ਜੀ, ਐਤਕੀ ਜ਼ੀਰੋ ਆ ਜਮਾ ਜੀ। ਹਾਂ, ਬਾਕੀ ਮੁੰਡੇ ਕੁੜੇ ਨੌਕਰੀਆਂ ਲੱਗੇ ਆ, ਨੰਬਰ 1 ਹੈ ਜੀ। ਹਾਂਜੀ।
ਹੋਰ ਕੋਈ ਕੰਮ ਮਾਨ ਸਰਕਾਰ ਦੇ ਜਿਹੜੇ ਦੂਸਰੀਆਂ ਸਰਕਾਰਾਂ ਦੇ ਬਦਲੇ ਬਹੁਤ ਟੌਪ ਕਲਾਸ ਹੋਣ ਵੀ ਬਾਕੀ ਆ ਕੰਮ ਹੁੰਦੇ ਆ?
ਬਸ ਮੇਨ ਤਾਂ ਸਰ ਬਿਜਲੀ ਦਾ ਬਿੱਲ ਆ ਜੀ, ਮੇਨ ਸਾਰਿਆਂ ਨਾਲੋਂ ਵੱਡੀ ਚੀਜ਼ ਇਹ ਹੈ ਜੀ ਕਿ ਜੌਬ ਕਰਦੇ ਆ ਜੀ, 10 11 ਹਜ਼ਾਰ ਰੁਪਏ ਆਉਂਦਾ ਸੀਗਾ, ਬਿਜਲੀ ਦੇ ਬਿੱਲ ਮੂੰਹ ਹੀ ਜਾਂਦਾ ਸੀਗਾ ਜੀ। ਹਾਂਜੀ।
ਬਾਕੀ ਕਈ ਸਵਾਲਾਂ ਦੇ ਉੱਪਰ ਜਾਂ ਸਰਕਾਰ ਦੇ ਉੱਪਰ ਸਵਾਲ ਵੀ ਉੱਠਦੇ ਆ ਨਸ਼ੇ ਨੂੰ ਲੈ ਕੇ ਜਾਂ ਹੋਰ ਮੂਸੇ ਵਾਲੇ ਦੇ ਇਨਸਾਫ ਨੂੰ ਲੈ ਕੇ, ਤੁਹਾਡੇ ਪਿੰਡ 'ਚ ਇੱਥੇ ਉਹ ਘਟਨਾ ਵਾਪਰੀ ਸੀ।
ਹਾਂਜੀ ਹਾਂਜੀ।
ਇਹਨਾਂ ਨੂੰ ਕਿਵੇਂ ਵੇਖਦੇ ਹੋ?
ਨਾ ਨਾ, ਇਹਦਾ ਸਰ ਵੀ ਉੱਪਰ ਵਾਲੇ ਦਾ ਕੰਮ ਹੈ ਜੀ।
ਕਿਹਨਾਂ ਦਾ?
ਆਪਣੇ ਮੂਸੇ ਵਾਲੇ ਜੀ। ਹਾਂ ਜੀ ਹਾਂ, ਹਾਂਜੀ ਹਾਂ, ਧੰਨਵਾਦ ਜੀ।
ਧੰਨਵਾਦ ਜੀ। ਹਾਂ, ਇਹੀ ਮਤਲਬ ਕਿ ਅਸੀਂ ਕਿਉਂਕਿ ਤੁਹਾਡੇ ਪਿੰਡ ਹੀ ਇਹ ਘਟਨਾ ਹੋਈ ਸੀ ਜਵਾਹਰਕਿਆਂ ਦੇ ਵਿੱਚ, ਤੇ ਅਸੀਂ ਦੇਖ ਕੇ ਆਏ ਉਹ ਜਗ੍ਹਾ, ਉਧਰੋਂ ਆ ਰਹੇ ਸੀ।
ਹਾਂਜੀ ਹਾਂ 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 ਹਾਂ।
ਸਰਕਾਰ ਨੇ ਚਲੋ ਕਿਤੇ ਨਾ ਕਿਤੇ ਸਰਕਾਰ ਦੇ ਉੱਤੇ ਸਵਾਲ ਉੱਠਦੇ ਆ, ਸਿਕਿਉਰਿਟੀ ਲੀਕ ਹੋਈ, ਉਸ ਤੋਂ ਬਾਅਦ ਹੋਰ ਵੀ ਬਹੁਤ ਕੁਝ ਗੱਲਾਂ ਸਾਹਮਣੇ ਆਈਆਂ, ਆਪਾਂ ਸਾਰੀ ਜਾਣਦੇ ਆ। ਕਿਵੇਂ ਵੇਖਦੇ ਹੋ ਉਸ ਸਾਰੇ ਨੂੰ?
ਨਹੀਂ, ਉਹ ਗਲਤ ਹੋਇਆ ਜੀ, ਉਹਦੇ ਨਾਲ ਧੱਕਾ ਹੋਇਆਗਾ, ਬਸ ਸਿੱਧੀ ਗੱਲ ਆ, ਧੱਕਾ ਹੋਇਆ।
ਹੂੰ ਹੂੰ
ਬੰਦਾ ਸਹੀ ਸੀਗਾ, ਵਧੀਆ ਗੀਤ ਗਾਉਂਦਾ ਸੀ, ਆਪਾਂ ਤਾਂ ਉਸੇ ਦੇ ਗੀਤ ਸੁਣਦੇ ਆਂ, ਵਧੀਆ ਬੰਦਾ ਸੀਗਾ, ਨਜਾਇਜ਼ ਧੱਕਾ ਹੋਇਆ।
ਹੂੰ ਜੀ
ਹਾਂਜੀ, ਆਪਾਂ ਸਿੱਧੀ ਗੱਲ ਦੱਸਦੇ ਹਾਂ।
ਜੀ ਹੈ ਜੀ।
ਹਾਂ, ਧੱਕਾ ਹੋਇਆ।
ਇਨਸਾਫ ਵੀ ਦਿਵਾਉਣਾ ਚਾਹੀਦਾ ਬੰਦੇ ਨੂੰ।
ਹੂੰ
ਹੁਣ ਮੇਰੀ ਗੱਲ ਸੁਣੋ ਜੀ, ਮੇਰਾ ਪਿੰਡ ਭਗਵੰਤ ਮਾਨ ਦੇ ਪਿੰਡ ਦੇ ਨਾਲ ਆ ਇਸ ਟਾਈਮ, ਹੀਰੋ ਖੁਰਦ ਜੀ।
ਜੀ। ਕਿਹੜਾ ਪਿੰਡ ਆ? ਹਾਂ,
ਮੇਰੇ ਡੈਡੀ ਨੇ ਲੈ ਲਈ ਇਹਦੀ ਜ਼ਮੀਨ ਠੇਕੇ ਤੇ।
ਮਾਨ ਸਾਹਿਬ ਦੇ।
ਹਾਂ, ਠੇਕੇ ਤੇ ਜ਼ਮੀਨ ਲੈਤੀ ਹੋਈ ਤੇ ਅੱਧੇ ਪੈਸੇ ਅਸੀਂ ਦੇਤੇ ਇਹਨਾਂ ਨੂੰ, ਵੀ ਅੱਧੇ ਫਸਲ ਵੱਢ ਕੇ ਦੇਵਾਂਗੇ ਜੀ।
ਹਾਂ ਹਾਂ ਹਾਂ।
ਤੇ ਕਹਿੰਦਾ ਠੀਕ ਹੈ। ਜਦੋਂ ਫਸਲ ਪੱਕ ਗਈ ਤੇ ਮੇਰਾ ਡੈਡੀ ਤਾਂ ਮਸ਼ੀਨ ਪੁੱਛਦਾ ਰਹਿ ਗਿਆ, ਰਾਤ ਨੂੰ ਫਸਲ ਵੱਢ ਕੇ ਲੈ ਗਿਆ। ਉਹ ਗਰੀਬ ਦਾ ਭਲਾ ਹੀ ਕਰੂਗਾ।
ਅੱਛਾ, ਭਗਵੰਤ ਮਾਨ ਫਸਲ ਵੱਢ ਕੇ ਲੈ ਗਿਆ?
ਹਾਂਜੀ ਹਾਂਜੀ, ਉਹ ਸਾਡਾ ਭਲਾ ਹੀ ਕਰੂਗਾ ਗਰੀਬ ਬੰਦੇ ਦਾ।
ਹਾਂ, ਸੱਚੀ ਹੈ ਗੱਲ ਇਹ?
ਜਮਾ ਬਿਲਕੁਲ ਜੀ, ਮੇਰਾ ਪਿੰਡ ਨਾਲ ਆ, ਚਾਰ ਬੰਦੇ ਲਿਆ ਕੇ ਦਿਖਾ ਦਿੰਨਾ, ਸਾਰਿਆਂ ਨੂੰ ਮਿਲਿਆ ਦਿੰਨਾ।
ਹਾਂ,
ਵੀ ਉਹ ਸਾਡਾ ਭਲਾ ਹੀ ਕਰੂਗਾ।
ਤੁਸੀਂ ਕੋਈ
ਨਾਲੇ ਉਹਨੂੰ ਵੋਟ ਅਸੀਂ ਐਤਕੀ ਵੋਟ ਵੀ ਪਾਈ, ਫੇਰ ਵੀ ਚੱਲ ਸਾਡਾ ਸੋਚੂ ਕੁਛ।
ਤੁਸੀਂ ਕੋਈ ਪਹੁੰਚ ਕੀਤੀ ਕਿਸੇ ਕੋਲੇ ਵੀ?
ਕੀ ਸਾਨੂੰ ਕੀ ਲੋੜ ਪੈਂਦੀ ਸੀਗੀ ਜੀ, ਜਦੋਂ ਗਾਹਾਂ ਤੱਕ ਜਾਂਦੀ ਨਹੀਂ ਸਾਡੀ, ਆਪਾਂ ਪਹੁੰਚ ਕਰ ਕੀ ਕਰਾਂਗੇ?
ਨਹੀਂ, ਜਿਹਦੇ ਰਾਹੀਂ ਤੁਸੀਂ ਜ਼ਮੀਨ ਠੇਕੇ ਤੇ ਲਈ ਸੀ ਜਾਂ
ਅਸੀਂ ਆਪ ਖੁਦ ਲੈਤੀ ਆ ਨਾ ਜੀ, ਰਾਹੀਂ ਕੀ, ਅਸੀਂ ਖੁਦ ਗਏ ਆ, ਖੁਦ ਲੈਤੀ ਆ। ਫਿਰ
ਕਿਤੇ ਇਹ ਨਾ ਹੋਵੇ ਵੀ ਕੋਈ ਹੋਰ ਹੀ ਵੱਢ ਕੇ ਲੈ ਗਿਆ ਹੋਵੇ, ਵੀ ਨਾਮ ਤਾਂ ਭਗਵੰਤ ਮਾਨ ਦਾ ਲੱਗਣਾ।
ਹੋਰ ਕਿਵੇਂ ਲੈ ਉਹਦੀ ਫਸਲ ਜ਼ਮੀਨ ਦੇ ਵਿੱਚੋਂ ਹੋਰ ਕਿਵੇਂ ਵੱਢ ਕੇ ਲੈ ਜੂ ਫਸਲ, ਜਾਂ ਮੈਂ ਤੁਹਾਡੀ ਫਸਲ ਚੋਂ ਕਿਵੇਂ ਵੱਢ ਲੂੰ ਜ਼ਮੀਨ?
ਕਿੰਨਾ ਵਾਹਣ ਠੇਕੇ ਤੇ ਲਿਆ ਸੀ?
6 ਕਿੱਲੇ ਜੀ, ਸਾਰੇ ਦਾ ਸਾਰੇ ਹੀ ਵੱਢ ਕੇ ਲੈ ਗਿਆ ਰਾਤ ਨੂੰ।
ਹੂੰ।
ਵੀ ਇਹ ਦੱਸੋ, ਇਹ ਧੱਕਾ ਹੀ ਹੈ, ਇਹ ਗਰੀਬ ਦਾ ਕੀ ਭਲਾ ਕਰੂਗਾ?
ਬਾਅਦ ਚ ਕੋਈ ਸੁਣਵਾਈ ਨਹੀਂ ਹੋਈ।
ਕੋਈ ਸੁਣਵਾਈ ਨਹੀਂ ਕਰੀ, ਨਾ ਹੀ ਅਸੀਂ ਕਿਤੇ ਗਏ ਆ। ਜਦੋਂ ਹੁਣ ਵੱਢ ਕੀ ਲੈ ਗਿਆ ਉਹਦੇ, ਚੱਲ ਆਏ ਵੀ ਅੱਧੇ ਪੈਸੇ ਦੇਣੇ ਸੀਗੇ, ਅਸੀਂ ਤਾਂ ਚੁੱਪ ਕਰ ਗਏ ਵੀ ਭਾਈ ਲੈ ਗਿਆ ਲੈ ਗਿਆ ਸੀ। ਵੀ ਉਹ ਗਰੀਬ ਦਾ ਭਲਾ ਕਰਨ ਵਾਲੇ ਗੱਲਾਂ ਕਰਦਾ, ਫਿਰ ਤਾਂ ਅਸੀਂ ਵੀ ਕਹੀਏ ਵੀ ਹਾਂ, ਮਗਰ ਵੀ ਲੱਗੇ ਚਾਰ ਬੰਦੇ ਲੱਗਣ।
ਹੁਣ ਕਿਉਂਕਿ ਜੇ ਇਹ ਗੱਲ ਮਾਨ ਸਾਹਿਬ ਤੱਕ ਪਹੁੰਚਦੀ ਹੈ, ਕਿਤੇ ਨਾ ਕਿਤੇ ਹੋ ਸਕਦਾ ਤੁਹਾਨੂੰ ਤਲਬ ਕੀਤਾ ਜਾਵੇ।
ਪਹੁੰਚਣੀ ਚਾਹੀਦੀ ਆ, ਪਹੁੰਚਣੀ, ਇਸ ਤਾਂ ਆਪ ਕਹਿੰਦੇ ਆ ਵੀ ਮੂੰਹ ਤੇ ਤਾਂ ਹੋਵੇ।
ਹਾਂ
ਚੋਰੀਆਂ ਵੱਢ ਕੇ ਤਾਂ ਹਰੇਕ ਲੈ ਜੂ, ਸਾਹਮਣੇ ਖੜਾ ਕੇ ਵੱਢ ਕੇ ਲੈ ਕੇ ਜਾਂਦਾ, ਫਿਰ ਦੱਸ ਦੇ। ਫਿਰ ਉਹਦਾ ਕੀ ਫਾਇਦਾ?
ਵੱਡੇ ਇਲਜ਼ਾਮਾਤ ਜਾਂ ਵੱਡੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੇ ਆ। ਭਗਵੰਤ ਮਾਨ ਦੇ ਪਿੰਡੋਂ, ਗੁਆਂਢੀ ਪਿੰਡ ਤੋਂ ਆ, ਕਹਿੰਦਾ ਅਸੀਂ ਉਹਨਾਂ ਦੀ ਜ਼ਮੀਨ ਠੇਕੇ ਤੇ ਲਈ ਸੀ ਇਹ ਤੇ ਸਾਡੀ ਕੋਈ ਰਾਤ ਨੂੰ ਜਿਹੜਾ ਹੈਗਾ ਫਸਲ ਹੀ ਵੱਢ ਕੇ ਲੈ ਗਿਆ। ਸੋ ਪਿੰਡ ਦਾ ਆਪਾਂ ਇੱਕ ਸਰਵੇਖਣ ਦੇਖ ਰਹੇ ਸੀ, ਲੋਕ ਸਭਾ ਹਲਕਾ ਬਠਿੰਡਾ ਦੇ ਵਿੱਚ ਘੁੰਮ ਰਹੇ ਆ। ਸੋ ਗੱਲਾਂ ਬਾਤਾਂ ਆਪਾਂ ਬਜ਼ੁਰਗਾਂ ਨਾਲ ਕਰ ਰਹੇ ਆ, ਨੌਜਵਾਨ ਵੀ ਖੜੇ ਆ। ਕੀ ਹਾਲ ਆ ਜੀ?
ਵਧੀਆ ਜੀ।
ਲੋਕ ਸਭਾ ਹਲਕੇ ਤੋਂ ਕੀ ਲੱਗਦਾ, ਖੁੱਡੀਆਂ ਲੈ ਜਾਊਗਾ ਜੀਤ ਮਹਿੰਦਰ ਜਾਂ ਬੀਬਾ?
ਅਸੀਂ ਤਾਂ ਖੁੱਡੀਆਂ ਨੂੰ ਪਾਵਾਂਗੇ।
ਹੂੰ
ਅੱਗੇ ਸਾਨੂੰ 6000 ਦਾ ਬਿੱਲ ਆਉਂਦਾ, ਅਸੀਂ ਫਰੀ ਵਰਤਦੇ ਹਾਂ, ਸਾਨੂੰ ਸੋਚ ਨਹੀਂ, ਗੱਲ ਮੁਕਾ ਦੇ।
ਬਿਜਲੀ ਦੇ ਬਿੱਲ ਤੋਂ ਬਿਨਾ ਸਰਕਾਰ ਦੇ ਕੋਈ ਹੋਰ ਕੰਮ?
ਕੰਮ ਹੈ ਹੋਰ ਇਦੂ ਕੀ ਕਰੂ, ਸਾਰੇ ਲੁੱਟ ਕੇ ਖਾ ਗਏ। ਐਵੇਂ ਕਿਸੇ ਨੂੰ ਉਹੀ ਇੱਕ ਮੇਰਾ ਘਰ ਦਾ ਗੱਲ ਭਰਨ ਲੱਗਾ ਭਗਵੰਤ ਮਾਨ ਵੀ ਜੇ ਮੈਂ ਕਹਾਂ ਮੇਰਾ ਘਰ ਭਰ ਦੂਗਾ, ਇਹਦਾ ਸਮੇਂ ਨਹੀਂ ਬਦਲਣਾ ਕੰਮ ਤਾਂ। 2 ਸਾਲ ਹੀ ਹੋਏ ਨੇ। ਜੇ ਇੱਕ ਅੱਜ ਬੰਦਾ ਅੱਜ ਅੱਡ ਹੋ ਜੇ, ਉਹ ਅੱਡ ਹੋ ਜੇ, ਜ਼ਿੰਦਗੀ 'ਚ ਤੋਂ ਖੜਾ ਨਹੀਂ ਹੋਇਆ ਜਾਂਦਾ। ਅੱਜ ਹੀ ਕਿਹਦੇ ਕਿਹਦੇ ਘਰੇ ਸਿੱਟਦਾ ਕੋਈ ਗੱਡਾ, ਐਂ ਦੱਸ ਪਹਿਲਾਂ। ਬਸ ਅਸੀਂ ਇਹ ਗੱਲ।
ਕਿਤੇ ਨਾ ਕਿਤੇ ਜੀ ਪਿੰਡਾਂ ਦੇ ਵਿੱਚੋਂ ਇਹ ਗੱਲਬਾਤ ਨਿਕਲ ਕੇ ਆ ਰਹੀ ਆ ਕਿ ਮਾਨ ਸਰਕਾਰ ਦੇ ਕੰਮ ਵੀ ਬਹੁਤ ਸਾਰੇ ਲੋਕਾਂ ਨੂੰ ਚੰਗੇ ਲੱਗ ਰਹੇ ਨੇ। ਪਿਛਲੇ ਕੀਤੇ ਹੋਏ ਹਰਸਿਮਰਤ ਕੌਰ ਬਾਦਲ ਦੇ ਕੰਮ ਕਈਆਂ ਦੇ ਹਾਲੇ ਤੱਕ ਚੇਤਿਆਂ ਦੇ ਵਿੱਚ ਨੇ, ਉਹਨਾਂ ਨੂੰ ਉਹ ਚੰਗੇ ਲੱਗਦੇ ਨੇ, ਕੋਈ ਕਾਂਗਰਸ ਨੂੰ ਪਸੰਦ ਕਰ ਰਿਹਾ। ਸੋ ਇਹ ਸਰਵੇਖਣ ਹੈ, ਇੱਕ ਲੋਕਾਂ ਦੀ ਰਾਏ ਹੈ, ਲੋਕ ਕਿਹੜੀ ਕਿਹੜੀ ਪਾਰਟੀ ਨਾਲ, ਕਿਹੜੀ ਧਿਰ ਨਾਲ ਜੁੜੇ ਹੋਏ ਆ। ਪਰ ਆਖਰੀ ਰਿਜ਼ਲਟ ਕੀ ਰਹੇਗਾ, ਇਹ 4 ਜੂਨ ਦਾ ਦਿਨ ਤੈਅ ਕਰੇਗਾ। ਹਾਲੇ ਇਹ ਗੱਲ, ਇਹ ਫੈਸਲਾ ਭਵਿੱਖ ਦੇ ਗਰਭ ਦੇ ਵਿੱਚ ਹੈ। ਤੁਸੀਂ ਦੇਖ ਰਹੇ ਹੋ ਗਰਾਊਂਡ ਜ਼ੀਰੋ ਤੋਂ ਰਿਪੋਰਟ ਲੋਕ ਸਭਾ ਹਲਕਾ ਬਠਿੰਡਾ ਦੀ। ਕੈਮਰਾਮੈਨ ਸੁਰਜੀਤ ਦੇ ਨਾਲ ਜਵਾਹਰਕਿਆਂ ਤੋਂ ਮੈਂ ਹਰਜਿੰਦਰ ਸਿੱਧੂ।